ਸਵਾਗਤ ਹੈ ਸਾਡਾ Punjabi Silayi Kadayi channel ਤੇ। ਅਸੀਂ ਇੱਕ ਆਨਲਾਈਨ ਚੀਜ਼ ਮੰਗਾਈ ਹੈ ਜੀ, ਇਹ ਸਿਲਾਈ ਮਸ਼ੀਨ। ਸਿਲਾਈ ਮਸ਼ੀਨ ਇਹ ਆਪਾਂ ਨੇ ਆਨਲਾਈਨ ਮੰਗਾਈ ਹੈ ਐਮਾਜ਼ੋਨ ਤੋਂ। ਇਸ ਨੂੰ ਆਪਾਂ ਵਰਤ ਕੇ ਦੇਖਾਂਗੇ। ਅਸੀਂ YouTube ਤੇ ਦੇਖੀ, ਸਾਨੂੰ ਬਹੁਤ ਵਧੀਆ ਚੀਜ਼ ਲੱਗੀ। ਪਹਿਲਾਂ ਇਸ ਨੂੰ ਆਪਾਂ ਵਰਤਾਂਗੇ, ਉਸ ਤੋਂ ਬਾਅਦ ਤੁਹਾਨੂੰ ਇਸ ਦੀ ਕੁਆਲਿਟੀ ਦੱਸਾਂਗੇ ਵੀ ਕਿੱਦਾਂ ਦੀ ਆ। ਹੁਣ ਪਹਿਲਾਂ ਆਪਾਂ ਬਾਕਸ ਨੂੰ ਓਪਨ ਕਰ ਦਿਆਂਗੇ। ਓਪਨ ਕਰਨ ਤੋਂ ਬਾਅਦ ਪਹਿਲਾਂ ਤਾਂ ਦੇਖੋ ਆਪਾਂ ਨੂੰ ਇਹ ਮਿਲੀ ਹੈ, ਸਾਰੀ ਜਾਣਕਾਰੀ ਦਿੱਤੀ ਹੈ ਮਸ਼ੀਨ ਬਾਰੇ। ਇਹਦੇ ਵਿੱਚ ਹਿੰਦੀ ਵਿੱਚ ਵੀ, ਅੰਗਰੇਜ਼ੀ ਵਿੱਚ ਵੀ, ਤੁਸੀਂ ਆਸਾਨੀ ਨਾਲ ਇਸ ਨੂੰ ਸਮਝ ਸਕਦੇ ਹੋ। ਇਹ ਆ ਗਈ ਆਪਣੀ ਮਸ਼ੀਨ, ਜੋ ਕਿ ਬਹੁਤ ਛੋਟੀ ਆ। ਇਹਦਾ ਤੁਹਾਨੂੰ ਅਸੀਂ ਪ੍ਰਾਈਜ਼ ਵੀ ਦੱਸਾਂਗੇ ਵੀ ਕਿੰਨੇ ਦੀ ਆਪਾਂ ਨੇ ਮੰਗਾਈ ਹੈਗੀ, ਕੀ ਪ੍ਰਾਈਜ਼ ਆ ਇਹਦਾ। ਨਾਲ ਹੈਗਾ ਇਹਦਾ ਚਾਰਜਰ। ਅਕੀਰਾ ਕੰਪਨੀ ਦੀ ਆਪਣੇ ਕੋਲ ਇਹ ਮਸ਼ੀਨ ਆ। ਇਹ ਕੰਪਨੀ ਦਾ ਨਾਮ ਵੀ ਉੱਪਰ ਸ਼ੋਅ ਹੋਇਆ, ਅਕੀਰਾ ਕੰਪਨੀ ਦੀ ਮਸ਼ੀਨ ਆ ਇਹ। ਚੰਗੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਤਿੰਨ ਆਪਾਂ ਨੂੰ ਇਹ ਫਿਰਕੀਆਂ ਮਿਲੀਆਂ ਨੇ। ਇੱਕ ਤਾਂ ਦੇਖੋ ਇਹਦੇ ਨਾਲ ਹੀ ਜੁਆਇੰਟ ਆ, ਦੋ ਆਪਣੇ ਕੋਲ ਇਹ ਨੇ। ਇਹ ਚੀਜ਼ ਹੈਗੀ ਜੋ ਆਪਾਂ ਸੂਈ ਦੇ ਵਿੱਚ ਧਾਗਾ ਪਾਉਣ ਦੇ ਲਈ। ਉਸ ਤੋਂ ਬਾਅਦ ਨਾਲ ਇਹਨਾਂ ਨੇ ਇੱਕ ਸੂਈ ਦਿੱਤੀ ਆ ਆਪਾਂ ਨੂੰ। ਇਹ ਸਾਰਾ ਸਮਾਨ ਇਸ ਦੇ ਨਾਲ ਮਿਲਿਆ। ਪਹਿਲਾਂ ਇਸ ਨੂੰ ਅਸੀਂ ਵਰਤਾਂਗੇ, ਚਲਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਇਹ ਕਿੱਦਾਂ ਦਾ ਕੰਮ ਕਰਦੀ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ। ਇਹ ਸਾਰਾ ਸਮਾਨ ਆਪਾਂ ਨੂੰ ਨਾਲ ਮਿਲਿਆ ਹੈ। ਬਾਕੀ ਇਹਦੇ ਵਿੱਚ ਸੈੱਲ ਵੀ ਪੈਂਦੇ ਨੇ। ਜੋ ਇਹ ਜਗ੍ਹਾ ਹੈਗੀ ਆ, ਇਹਦੇ ਵਿੱਚ ਸੈੱਲ ਵੀ ਪੈਂਦੇ ਨੇ। ਤੁਸੀਂ ਇਸ ਜਗ੍ਹਾ ਸੈੱਲ ਵੀ ਪਾ ਸਕਦੇ ਹੋਗੇ। ਤੇ ਜੋ ਚਾਰਜ ਆ, ਇਸ ਨਾਲ ਵੀ ਤੁਸੀਂ ਇਸ ਨੂੰ ਚਲਾ ਸਕਦੇ ਹੋਗੇ। ਚਾਰਜ ਪਾਉਣ ਦੇ ਲਈ ਇਹਦੇ ਇਸ ਜਗ੍ਹਾ ਤੇ ਦੇਖੋ ਇਹ ਬਣੀ ਹੋਈ ਹੈ ਜਗ੍ਹਾ, ਇਸ ਜਗ੍ਹਾ ਤੇ ਕੱਲੀ ਇਸ ਨੂੰ ਵੀ ਚਲਾ ਸਕਦੇ ਹੋ। ਨੀਚੇ ਇਹਦੇ ਸੈੱਲ ਪੈਣਗੇ। ਜੇਕਰ ਆਪਾਂ ਨੇ ਓਪਨ ਕਰਨੀ ਹੈਗੀ, ਓਪਨ ਕਰਨ ਦੇ ਲਈ ਬਟਨ ਦਿੱਤੇ ਹੋਏ ਨੇ। ਦੇਖੋ ਇਹ ਔਨ ਆਫ the button ਹੈਗਾ। ਜੇਕਰ ਆਪਾਂ ਨੇ ਆਫ ਕਰਨੀ ਹੈ ਤਾਂ ਇਸ ਤਰ੍ਹਾਂ, ਜੇਕਰ ਔਨ ਕਰਨੀ ਹੈ ਤਾਂ ਇਸ ਤਰ੍ਹਾਂ ਇਹ ਬਟਨ ਹੋ ਜਾਂਦਾ ਹੈਗਾ। ਜੋ ਇਹ ਬਟਨ ਆ, ਇਹ ਹੈਗਾ ਇਸ ਨੂੰ ਚਲਾਉਣ ਦੇ ਲਈ। ਜਦੋਂ ਵੀ ਆਪਾਂ ਸੈੱਲ ਪਾ ਕੇ ਚਲਾਵਾਂਗੇ ਜਾਂ ਚਾਰਜਰ ਨਾਲ ਚਲਾਵਾਂਗੇ ਤਾਂ ਇਹ ਚੱਲੂਗੀ। ਉਸ ਤੋਂ ਬਾਅਦ ਇਹ ਫਿਰਕੀ ਦਿੱਤੀ ਹੋਈ ਹੈ ਇਹਨਾਂ ਨੇ ਨਾਲ। ਫਿਰਕੀ ਨੂੰ ਆਪਾਂ ਕੱਢ ਵੀ ਸਕਦੇ ਹਾਂਗੇ। ਇਸ ਤਰ੍ਹਾਂ ਇਹ ਫਿਰਕੀ ਓਪਨ ਹੋ ਜਾਂਦੀ ਹੈ। ਦੇਖੋ ਜਦੋਂ ਆਪਾਂ ਨੇ ਇਹ ਕਰਨੀ, ਚਲਾਉਣੀ ਆ ਮਸ਼ੀਨ। ਨਾਲ ਇਸਦੇ ਸਪਰਿੰਗ ਮਿਲਿਆ ਹੋਇਆ ਆਪਾਂ ਨੂੰ। ਇੱਕ ਇਹ ਚੀਜ਼ ਦਿੱਤੀ ਹੋਈ ਆ, ਇਹ ਦੇਖੋ ਹੈਗਾ ਗਾ ਧਾਗਾ ਪਾਉਣ ਦੇ ਲਈ ਪੱਤੇ ਬਣੇ ਹੋਏ ਨੇ। ਉਸ ਤੋਂ ਬਾਅਦ ਜੇਕਰ ਆਪਾਂ ਨੇ ਇਸ ਨੂੰ ਚਲਾਉਣਾ, ਉੱਪਰ ਨੀਚੇ ਕਰਨਾ, ਤਾਂ ਇਹ ਬਟਨ ਇਹਨਾਂ ਨੇ ਇੱਦਾਂ ਦਾ ਦਿੱਤਾ ਹੋਇਆ ਗਾ। ਕੋਈ ਵੀ ਕੱਪੜਾ ਆਪਾਂ ਨੇ ਸਿਲਾਈ ਕਰਨਾ ਗਾ, ਇਹ ਜਦੋਂ ਆਪਾਂ ਚਲਾਵਾਂਗੇ ਉਸ ਤੋਂ ਬਾਅਦ ਹੀ ਸਾਨੂੰ ਵੀ ਉਸ ਤੋਂ ਬਾਅਦ ਹੀ ਪਤਾ ਚੱਲੂ, ਕਿਉਂਕਿ ਹਜੇ ਆਪਣੀ ਇਹ ਨਵੀਂ ਮਸ਼ੀਨ ਆ, ਤੁਹਾਡੇ ਸਾਹਮਣੇ ਅਸੀਂ ਓਪਨ ਕਰੀ ਹੈਗੀ। ਜੋ ਚਲਾਵਾਂਗੇ ਉਸ ਟਾਈਮ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਇਹਦਾ ਪ੍ਰਾਈਜ਼ ਹੈਗਾ ਸਿਰਫ ਸੱਤ ਸੌ।
ਇਹਨੂੰ ਆਪਾਂ ਨੂੰ ਚਲਾ ਕੇ ਦੇ ਦੇ ਵੀ ਕਿਸ ਤਰ੍ਹਾਂ ਚੱਲਦੀ ਹੈਗੀ, ਕਿਸ ਤਰ੍ਹਾਂ ਇਹਦੇ ਵਿੱਚ ਧਾਗਾ ਪੈਂਦਾ ਗਾ। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ। ਦੇਖੋ ਜੀ, ਫਿਰਕੀ ਹੈ, ਇਹਦੇ ਵਿੱਚ ਧਾਗਾ ਸਿਰਫ ਫਿਰਕੀ ਦਾ ਸਿੰਗਲ ਹੀ ਧਾਗਾ ਪਊਗਾ, ਇੱਦਾਂ ਨਹੀਂ ਹੈਗਾ ਵੀ ਆਪਾਂ ਇਹਦੇ ਉੱਪਰ ਰੀਲ ਚੜਾ ਲਾਂਗੇ ਜਾਂ ਕੁਝ ਵੀ। ਇਕੱਲੀ ਫਿਰਕੀ ਨਾਲ ਹੀ ਅਟੈਚ ਆ। ਇਸ ਤਰੀਕੇ ਨਾਲ ਉਹ ਜੋ ਜਗ੍ਹਾ ਬਣੀ ਹੋਈ ਹੈ, ਇਸ ਜਗ੍ਹਾ ਤੋਂ ਇਸੇ ਜਗ੍ਹਾ ਹੀ ਆਪਾਂ ਨੇ ਦੁਬਾਰਾ ਇਸ ਨੂੰ ਪਾਉਣਾ। ਇਸ ਤਰੀਕੇ ਨਾਲ ਅਟੈਚ ਹੋ ਜਾਂਦੀ ਹੈ। ਧਾਗਾ ਪਾਉਣ ਦੇ ਲਈ ਇਹਦੇ ਉੱਪਰ ਪੁਆਇੰਟ ਵੀ ਦਿੱਤੇ ਹੋਏ ਨੇ। ਜੋ ਧਾਗੇ ਫਿਰਕੀ ਦੇ ਉੱਪਰ ਹੈਗੇ ਨੇ, ਆਟੋਮੈਟਿਕ ਹੀ ਪਹਿਲਾਂ ਹੀ ਆਪਾਂ ਨੂੰ ਨਾਲ ਇਹਨਾਂ ਨੇ ਦਿੱਤੇ ਹੋਏ ਨੇ ਫਿਰਕੀਆਂ ਦੇ ਉੱਪਰ ਚੜ੍ਹਾ ਕੇ। ਇਹ ਆਪਾਂ ਖੁਦ ਨਹੀਂ ਚੜ੍ਹਾਏ ਹੈਗੇ, ਕਿਉਂਕਿ ਤੁਹਾਡੇ ਸਾਹਮਣੇ ਅਸੀਂ ਇਸ ਨੂੰ ਓਪਨ ਕਰਿਆ ਗਾ। ਇਹ ਕੰਪਨੀ ਵਾਲੇ ਨੇ ਆਪਾਂ ਨੂੰ ਸਾਰੇ ਧਾਗੇ ਫਿਰਕੀ ਦੇ ਵਿੱਚ ਪਹਿਲਾਂ ਹੀ ਦਿੱਤੇ ਹੋਏ ਨੇ। ਧਾਗੇ ਨੂੰ ਜੋ ਪਾਉਣ ਦਾ ਤਰੀਕਾ ਇਸ ਤਰੀਕੇ ਨਾਲ ਆਪਾਂ ਨੇ ਪਾਉਣਾ। ਇਹ ਆ ਗਿਆ ਆਪਣੇ ਕੋਲੇ ਪਹਿਲਾ ਪੁਆਇੰਟ। ਉਸ ਤੋਂ ਬਾਅਦ ਪੱਤਿਆਂ ਦੇ ਵਿੱਚ ਧਾਗਾ ਜਾਊ। ਇਸ ਤੋਂ ਬਾਅਦ ਇੱਕ ਚੀਜ਼ ਇਹਦੇ ਨੀਚੇ ਬਣੀ ਹੋਈ ਹੈ। ਇਸ ਬਟਨ ਨੂੰ ਅਸੀਂ ਦੇਖੋ ਉੱਪਰ ਨੂੰ ਕਰ ਰਹੇ ਹਾਂਗੇ। ਇਸ ਤਰੀਕੇ ਨਾਲ ਹੀ ਤੁਸੀਂ ਇਸ ਨੂੰ ਉੱਪਰ ਕਰਨਾ। ਇਹਦੇ ਨੀਚੇ ਤੁਹਾਨੂੰ ਦਿਖਾਉਂਦੇ ਅਸੀਂ, ਦੇਖੋ ਨੀਚੇ ਹੋਲ ਬਣਿਆ ਹੋਇਆ ਇੱਕ, ਬਰੀਕੀ ਨਾਲ ਦੇਖ ਸਕਦੇ ਹੋ। ਉਸ ਦੇ ਵਿੱਚ ਆਪਾਂ ਨੇ ਇਸ ਧਾਗੇ ਨੂੰ ਲੈ ਕੇ ਜਾਣਾ। ਇਹ ਹੁਣ ਸਾਨੂੰ ਵੀ ਨਹੀਂ ਪਤਾ ਕਿੱਦਾਂ ਦਾ ਕੰਮ ਕਰੂਗੀ, ਕਿਉਂਕਿ ਪਹਿਲੀ ਵਾਰੀ ਆਪਾਂ ਇਸ ਨੂੰ ਚਲਾ ਰਹੇ ਹਾਂ ਮਸ਼ੀਨ ਨੂੰ। ਇਹਨਾਂ ਨੇ ਜੋ ਪੁਆਇੰਟ ਦਿੱਤਾ ਬਹੁਤ ਹੀ ਨੀਚੇ ਦਿੱਤਾ ਹੋਇਆ ਗਾ। ਇਹਦੇ ਲਈ ਜੋ ਇਹਦੇ ਵਿੱਚ ਸਮਾਨ ਆ, ਇਸਦਾ ਆਪਾਂ ਇਸਤੇਮਾਲ ਕਰ ਸਕਦੇ ਹਾਂਗੇ ਧਾਗੇ ਨੂੰ ਉੱਪਰ ਲਿਆਉਣ ਦੇ ਲਈ। ਇਸ ਪੁਆਇੰਟ ਦੇ ਵਿੱਚ ਅਸੀਂ ਧਾਗਾ ਪਾ ਲਿਆ। ਧਾਗਾ ਮੁਸ਼ਕਲ ਨਾਲ ਪੈਂਦਾ ਥੋੜ੍ਹਾ, ਕਿਉਂਕਿ ਇਹ ਡੂੰਘਾ ਪੁਆਇੰਟ ਦਿੱਤਾ ਹੋਇਆ ਇਹਨਾਂ ਨੇ। ਹੁਣ ਆਪਾਂ ਨੇ ਪਾਉਣਾ ਸੂਈ ਦੇ ਵਿੱਚ ਧਾਗਾ। ਸੂਈ ਦੇ ਵਿੱਚ ਜੋ ਧਾਗਾ ਪਾਉਣਾ ਗਾ, ਉਹਦੇ ਲਈ ਆਪਾਂ ਨੂੰ ਇੱਕ ਚੀਜ਼ ਵੀ ਮਿਲੀ ਹੋਈ ਹੈ ਨਾਲ, ਇਹਦੇ ਨਾਲ ਆਪਾਂ ਧਾਗਾ ਪਾ ਸਕਦੇ ਹਾਂ।
ਬਹੁਤ ਛੋਟੀ ਮਸ਼ੀਨ ਹੈ, ਇਸ ਕਰਕੇ ਥੋੜ੍ਹਾ ਟਾਈਮ ਲੱਗਦਾ ਗਾ। ਇਹ ਜੋ ਇਹਨਾਂ ਨੇ ਇਸ ਤਰ੍ਹਾਂ ਦੀ ਚੀਜ਼ ਦਿੱਤੀ ਹੈ, ਇਹਦੇ ਵਿੱਚ ਆਪਾਂ ਨੇ ਧਾਗੇ ਨੂੰ ਆਪਾਂ ਆਸਾਨੀ ਨਾਲ ਪਾ ਸਕਦੇ ਹਾਂ। ਇਹ ਦੇਖੋ, ਇਹ ਆਪਣਾ ਧਾਗਾ ਪੈ ਕੇ ਸਟਾਰਟ ਆ। ਹੁਣ ਆਪਾਂ ਨੇ ਸ਼ੁਰੂ ਕਿਸ ਤਰ੍ਹਾਂ ਕਰਨਾ ਪੈ, ਜੇਕਰ ਤੁਸੀਂ ਇਹਦੇ ਵਿੱਚ ਸੈੱਲ ਪਾਉਣੇ, ਸੈੱਲ ਵੀ ਪਾ ਸਕਦੇ ਹੋਗੇ, ਇਸ ਦੇ ਨਾਲ ਵੀ ਤੁਸੀਂ ਇਸ ਨੂੰ ਚਲਾ ਸਕਦੇ ਹੋਗੇ। ਆਪਾਂ ਇਹ ਚਾਰਜਰ ਦੇ ਨਾਲ ਹੀ ਇਸ ਨੂੰ ਚਲਾਵਾਂਗੇ। ਜੇਕਰ ਤੁਸੀਂ ਲਾਈਟ 'ਤੇ ਚਲਾਉਣਾ ਚਾਹੁੰਦੇ ਹੋ ਤਾਂ ਚਾਰਜਰ ਹੈਗਾ, ਇਸ ਦੇ ਨਾਲ ਚਲਾ ਸਕਦੇ ਹੋ। ਸੈੱਲ ਇਸ ਤਰ੍ਹਾਂ ਦੇ ਮਿਲਦੇ ਨੇ, ਇਹ ਆਪਾਂ ਨੂੰ ਆਮ ਨੋਰਮਲ ਸ਼ੋਪ ਤੋਂ ਮਿਲ ਜਾਣਗੇ। ਚਾਰ ਸੈੱਲ ਪੈਂਦੇ ਨੇ ਇਸ ਦੇ ਵਿੱਚ, ਤੁਸੀਂ ਕਿਸੇ ਜਗ੍ਹਾ ਵੀ ਲੈ ਸਕਦੇ ਹੋਗੇ। ਹੁਣ ਪਹਿਲਾਂ ਆਪਾਂ ਇਹਨੂੰ ਲੋ ਜੋ ਆਪਣੀ ਲਾਈਟ ਆ ਇਸ ਦੇ ਉੱਪਰ ਓਪਨ ਕਰਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਆਪਣੀ ਇਹ ਮਸ਼ੀਨ ਚੱਲੂ। ਇਹ ਪੁਆਇੰਟ ਦਿੱਤਾ ਹੋਇਆ ਇਹਨਾਂ ਨੇ, ਇਹਦੇ ਵਿੱਚ ਇਸ ਤਰ੍ਹਾਂ ਆਪਾਂ ਨੇ ਇਹ ਕਿੱਲੀ ਨੂੰ ਪਾ ਲੈਣਾ। ਇਸ ਤਰੀਕੇ ਨਾਲ ਹੀ ਚੱਲੂਗੀ। ਦੇਖੋ, ਇਹਦੇ ਲਈ ਆਪਾਂ ਪਲੇਨ ਫੈਬਰਿਕ ਲਵਾਂਗੇ। ਜੇਕਰ ਸੂਈ ਦਾ ਮੂੰਹ ਤੁਸੀਂ ਓਪਨ ਕਰਨਾ ਤਾਂ ਇਸ ਤਰੀਕੇ ਨਾਲ ਬਟਨ ਨੂੰ ਕਰ ਸਕਦੇ ਹੋ ਉੱਪਰ। ਪਹਿਲਾਂ ਆਪਾਂ ਇਹ ਬਟਨ ਨੂੰ ਘੁਮਾ ਕੇ ਸੂਈ ਦਾ ਮੂੰਹ ਉੱਪਰ ਕਰਕੇ ਇਸ ਦੇ ਵਿੱਚ ਆਪਾਂ ਕੱਪੜੇ ਨੂੰ ਜੁਆਇੰਟ ਕਰਾਂਗੇ। ਕੋਈ ਵੀ ਹੋਰ ਫਿਰਕੀ ਨਹੀਂ ਪੈਂਦੀ ਹੈਗੀ ਇਹਦੇ ਵਿੱਚ, ਸਿਰਫ ਇਹ ਇੱਕੋ ਹੀ ਧਾਗਾ ਚੱਲੂਗਾ, ਇੱਕ ਧਾਗੇ ਨਾਲ ਹੀ ਇਹ ਮਸ਼ੀਨ ਚੱਲੂਗੀ। ਆਪਾਂ ਵੀ ਪਹਿਲੀ ਵਾਰੀ ਚਲਾ ਕੇ ਦੇਖਦੇ ਹਾਂ ਕਿਸ ਤਰੀਕੇ ਦਾ ਕੰਮ ਕਰਦੀ ਹੈਗੀ। ਕੋਈ ਇਹਦਾ ਘੋੜਾ ਵਗੈਰਾ ਕੁਝ ਨਹੀਂ ਹੈਗਾ, ਸਿਰਫ ਇੱਦਾਂ ਹੀ ਹੈ ਇਹ।
ਇਹ ਦੇਖੋ, ਹੁਣ ਆਪਾਂ ਨੇ ਇਹ ਬਟਨ ਨੂੰ ਘੁਮਾਇਆ, ਮਸ਼ੀਨ ਨੀਚੇ ਚਲੀ ਗਈ। ਤੁਹਾਨੂੰ ਦੁਬਾਰਾ ਫਿਰ ਦੱਸ ਦਿੰਦੇ ਹਾਂ, ਜੇਕਰ ਇਹ ਉੱਪਰ ਨੂੰ ਕਰਨੀ ਆਪਾਂ ਨੇ ਇਹ ਚੀਜ਼, ਤਾਂ ਆਪਾਂ ਇਹ ਬਟਨ ਨੂੰ ਇਸ ਤਰ੍ਹਾਂ ਕਰਨਾ ਤਾਂ ਆਪਣੀ ਇਹ ਜਿਹੜੀ ਸੂਈ ਉੱਪਰ ਚਲੀ ਜਾਊਗੀ। ਹੁਣ ਆਪਾਂ ਨੇ ਸਿਲਾਈ ਕਰਨੀ ਹੈ, ਇਸ ਦੇ ਲਈ ਆਪਾਂ ਇਸ ਤਰ੍ਹਾਂ ਇਸ ਨੂੰ ਨੀਚੇ ਲੈ ਕੇ, ਥੋੜ੍ਹਾ ਤੁਹਾਨੂੰ ਖੜਕਾ ਵੀ ਸੁਣਾਈ ਦੇਊਗਾ। ਹੁਣ ਆਪਾਂ ਇਸ ਨੂੰ ਚਲਾ ਕੇ ਦੇਖਦੇ ਹਾਂ ਕਿੱਦਾਂ ਇਹ ਚੱਲੂਗੀ। ਜੇਕਰ ਕੰਮ ਦੀ ਹੋਊਗੀ ਫਿਰ ਹੀ ਅਸੀਂ ਤੁਹਾਨੂੰ ਸਾਰੀ ਦਿਖਾਵਾਂਗੇ, ਜੇਕਰ ਪਰ ਸਾਨੂੰ ਲੱਗਦਾ ਨਹੀਂ ਵੀ ਚੱਲੂਗੀ। ਹਾਂ, ਤੁਹਾਨੂੰ ਦੱਸ ਰਹੇ ਹਾਂ ਪਹਿਲਾਂ ਇਹ ਕੱਪੜਾ ਕਿਉਂ ਨਹੀਂ ਚੱਲ ਰਿਹਾ ਸੀ, ਕਿਉਂਕਿ ਅਸੀਂ ਜੋ ਕੱਪੜਾ ਇਹਦੇ ਉੱਪਰ ਪਾਇਆ, ਕਿਉਂਕਿ ਸਾਨੂੰ ਵੀ ਇਸ ਬਾਰੇ ਜਾਣਕਾਰੀ ਨਹੀਂ ਸੀ, ਨਵੀਂ ਚੀਜ਼ ਹੈ ਜੀ। ਪਹਿਲਾਂ ਅਸੀਂ ਵਰਤਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ। ਹੁਣ ਜੋ ਆਪਾਂ ਨੇ ਕੱਪੜਾ ਪਾਇਆ ਪੱਤੀ ਦੇ ਨੀਚੇ ਪਾਇਆ ਜੀ, ਇਸ ਕਰਕੇ ਸਿਲਾਈ ਕਰ ਰਹੀ ਹੈ ਮਸ਼ੀਨ। ਇਹ ਦੇਖੋ ਤੁਸੀਂ, ਜੋ ਨੀਚੇ ਦਾ ਟਾਂਕਾ ਬਣਦਾ, ਜਿਸ ਤਰ੍ਹਾਂ ਕਿ ਆਪਣਾ ਕੁੰਡੀ ਤੋਪਾ ਹੁੰਦਾ ਜਾਂ ਆਰੀ ਵਰਕ ਕਹਿ ਸਕਦੇ ਆਂਗੇ, ਉਸ ਤਰੀਕੇ ਦਾ ਨੀਚੇ ਟਾਂਕਾ ਬਣਦਾ, ਉੱਪਰ ਇਹਦੀ ਹੈਗੀ ਸਿੰਗਲ ਸਿਲਾਈ। ਤੁਹਾਨੂੰ ਅਸੀਂ ਦੁਬਾਰਾ ਫੇਰ ਕੱਪੜਾ ਪਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਅਸੀਂ ਇਹ ਕੱਪੜਾ ਅੰਦਰ ਨੂੰ ਜੁਆਇੰਟ ਕਰਿਆ ਹੈਗਾ। ਪਹਿਲਾਂ ਆਪਾਂ ਇਸਨੂੰ ਬਾਹਰ ਕੱਢੀਏ ਕੱਪੜੇ ਨੂੰ। ਹੁਣ ਜਦੋਂ ਆਪਾਂ ਨੇ ਇਹ ਕੱਪੜੇ ਨੂੰ ਆਪਣੇ ਓਪਨ ਕਰਨਾ, ਮਸ਼ੀਨ ਨੂੰ ਬਿਲਕੁਲ ਉੱਪਰ ਰੱਖਣਾ। ਇਹ ਦੇਖੋ, ਸ਼ੁਰੂ ਦੇ ਵਿੱਚ ਜੋ ਅਸੀਂ ਕੱਪੜਾ ਪਾਇਆ ਸੀ ਇਸ ਤਰੀਕੇ ਨਾਲ ਉੱਪਰ ਪਾਇਆ ਸੀ, ਇਸ ਕਰਕੇ ਨਹੀਂ ਆਪਣੀ ਮਸ਼ੀਨ ਚੱਲ ਰਹੀ ਸੀ। ਇਹ ਕੱਪੜੇ ਨੂੰ ਆਪਾਂ ਨੇ ਲਿਜਾਣਾ ਇਹ ਪੱਤੀ ਦੇ ਨੀਚੇ ਨੀਚੇ ਲੈ ਕੇ ਜਾਣਾਗਾ ਇਸ ਤਰੀਕੇ ਨਾਲ। ਇਹ ਬਟਨ ਨੂੰ ਆਪਾਂ ਜਦੋਂ ਘੁਮਾਵਾਂਗੇ ਤਾਂ ਇਹ ਪੱਤੀ ਉੱਪਰ ਨੂੰ ਚਲੀ ਜਾਊਗੀ। ਦੇਖੋ, ਸੂਈ ਵੀ ਆਪਣੀ ਉੱਪਰ ਆ ਗਈ, ਇਹ ਪੱਤੀ ਵੀ ਉੱਪਰ ਚਲੀ ਜਾਊਗੀ। ਦੋਨੇ ਹੱਥਾਂ ਦੇ ਨਾਲ ਆਪਾਂ ਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਅੰਦਰਲੀ ਸਾਈਡ ਲੈ ਕੇ ਜਾਣਾ। ਦੇਖੋ, ਆਪਾਂ ਕੱਪੜੇ ਨੂੰ ਲੈ ਗਏ ਨੀਚੇ। ਹੁਣ ਆਪਾਂ ਨੇ ਕੀ ਕਰਨਾ, ਬਟਨ ਨੂੰ ਦੁਬਾਰੇ ਫੇਰ ਇਸ ਤਰੀਕੇ ਨਾਲ ਲੈ ਕੇ ਜਾਣਾ। ਤੁਹਾਨੂੰ ਇੱਕ ਖੜਕਾ ਸੁਣੂਗਾ, ਉਸ ਉਸ ਦੇ ਨਾਲ ਆਪਣਾ ਇਹ ਕੱਪੜਾ ਅਟੈਚ ਹੋ ਗਿਆ। ਹੁਣ ਆਪਾਂ ਮਸ਼ੀਨ ਨੂੰ ਦੁਬਾਰੇ ਫਿਰ ਤੁਹਾਡੇ ਸਾਹਮਣੇ ਚਲਾਉਂਦੇ ਹਾਂ।
ਤੁਸੀਂ ਕਿੰਨਾ ਵੀ ਕੱਪੜਾ ਲਿਜਾ ਸਕਦੇ ਹੋ, ਕਿਉਂਕਿ ਇੱਧਰ ਜਗ੍ਹਾ ਬਣੀ ਹੋਈ ਹੈ। ਇਸ ਤਰੀਕੇ ਨਾਲ ਘੁਮਾ ਵੀ ਸਕਦੇ ਹੋਗੇ। ਬਸ ਇਹੀ ਫਰਕ ਆ ਵੀ ਜੇ ਆਪਾਂ ਦੂਸਰੀਆਂ ਮਸ਼ੀਨਾਂ 'ਚ ਲਾਉਣਾ, ਆਪਣਾ ਕੱਪੜਾ ਪਿੱਛੇ ਨੂੰ ਜਾਂਦਾ, ਇਹ ਕੱਪੜਾ ਆਪਣਾ ਅੱਗੇ ਨੂੰ ਆਉਂਦਾ। ਇਹ ਮਸ਼ੀਨ ਜਿਸ ਤਰ੍ਹਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ ਕੋਈ ਵੀ ਸੂਈ ਨਾਲ ਕੱਪੜਾ ਸਿਲਾਈ ਕਰਦੇ, ਜਿਸ ਤਰ੍ਹਾਂ ਕਿ ਆਪਣਾ ਕੋਈ ਵੀ ਪਜਾਮੇ ਦੀ ਸਿਲਾਈ ਥੱਲੇ ਨੀਚੇ ਤੋਂ ਮੂਹਰੀ ਦਿੜ ਗਈ ਜਾਂ ਕੋਈ ਹੋਰ ਤਰਪਾਈ ਦਿੜ ਗਈ, ਇਸ ਤਰੀਕੇ ਨਾਲ ਤੁਸੀਂ ਇਸ ਨੂੰ ਕੰਮ ਲੈ ਸਕਦੇ ਹੋ, ਕਿਉਂਕਿ ਨੀਚੇ ਇਹਦੇ ਸਫਾਈ ਬਹੁਤ ਆ। ਦੇਖੋ, ਕੁੰਡੀ ਤੋਂ ਉੱਪਰ ਦੀ ਸਫਾਈ ਹੈਗੀ, ਸਫਾਈ ਬਹੁਤ ਹੈਗੀ, ਇੱਦਾਂ ਨਹੀਂ ਹੈਗੀ। ਸਾਨੂੰ ਵੈਸੇ ਠੀਕ ਲੱਗੀ ਮਸ਼ੀਨ। ਸਾਡੇ ਕੋਲ ਵੱਡੀਆਂ ਮਸ਼ੀਨਾਂ ਨੇ, ਅਸੀਂ ਸਿਰਫ ਡੈਮੋ ਲਈ ਦੇਖਦੇ ਸੀ ਵੀ ਕਿੱਦਾਂ ਦੀ ਚੱਲਦੀ ਹੈਗੀ, ਕਿਉਂਕਿ YouTube 'ਤੇ ਸੋਹਣੀ ਲੱਗਦੀ ਇਹ ਚੀਜ਼। ਜੇਕਰ ਤੁਸੀਂ ਸਾਡੀ ਇਸ ਵੀਡੀਓ 'ਤੇ ਪੰਜ ਹਜ਼ਾਰ ਲਾਈਕ ਕਰੋਗੇ, ਲਾਈਕ ਹੋਗੇ, ਸ਼ੇਅਰ ਕਰੋਗੇ, ਤਾਂ ਉਹਨਾਂ ਨੂੰ ਇਹ ਮਸ਼ੀਨ ਅਸੀਂ ਫ੍ਰੀ ਦੇ ਦਾਂਗੇ ਜੀ, ਕਿਉਂਕਿ ਸਾਡੇ ਕੋਲੇ ਵੱਡੀਆਂ ਮਸ਼ੀਨਾਂ ਨੇ। ਵੈਸੇ ਮਸ਼ੀਨ ਠੀਕ ਆ। ਜੇਕਰ ਆਪਣੇ ਘਰੇ ਕੋਈ ਵੀ ਤੋਪਾ ਜਾਂ ਟਾਂਕਾ ਲਾਉਣਾ, ਉਸਦੇ ਲਈ ਸਰਫ ਸਿਰਫ ਸੱਤ ਸੌ ਪ੍ਰਾਈਜ਼ ਆ ਇਸ ਮਸ਼ੀਨ ਦਾ।